ਅਸੀਂ ਸੈਣੀ ਜਾਗਰਤੀ ਮੰਚ ਪੰਜਾਬ ਵੱਲੋਂ ਸ਼ੇਰੇ ਪੰਜਾਬ ਚੌਧਰੀ ਬਲਬੀਰ ਸਿੰਘ ਜੀ ਦੀ 39ਵੀਂ ਬਰਸੀ ਕੱਲ੍ਹ 10 ਮਈ 2024 ਨੂੰ ਸੈਣੀ ਭਵਨ ਵਿਖੇ, ਹੁਸ਼ਿਆਰਪੁਰ ਵਿਖੇ ਮਨਾਉਣ ਜਾ ਰਹੇ ਹਾਂ। ਤੇ ਇਹਦੇ ਬਾਰੇ ਮੈਂ ਦੱਸ ਦਿਆਂ ਕਿ 2004 ਤੋਂ ਲੈ ਕੇ ਲਗਾਤਾਰ ਚੌਧਰੀ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅਸੀਂ ਇਹ ਦਿਨ ਮਨਾ ਰਹੇ ਹਾਂ। ਔਰ ਪਹਿਲਾਂ ਪ੍ਰੇਮਗੜ੍ਹ ਤੋਂ ਅਸੀਂ ਇਹ ਲੰਗਰ ਲਗਾਉਂਦੇ ਹੁੰਦੇ ਸੀ ਓਪਨ, ਤੇ ਉਹਦੇ ਬਾਅਦ 2012 ਤੋਂ ਚੌਧਰੀ ਬਲਬੀਰ ਸਿੰਘ ਜੀ ਮੈਮੋਰੀਅਲ ਅਵਾਰਡ ਇਹ ਫਿਰ ਸ਼ੁਰੂ ਕੀਤਾ ਗਿਆ। ਔਰ ਜਿਹੜਾ ਕਿ ਇੱਕ ਸੰਸਥਾ ਜਾਂ ਇੱਕ ਸਮਾਜ ਸੇਵੀ ਨੂੰ, ਜਿਨ੍ਹਾਂ ਦੇ ਕਿ ਬਹੁਤ ਹੀ ਵੱਡੇ ਸੇਵਾ ਪੱਖੀ ਕੰਮ ਕੀਤੇ ਹੁੰਦੇ ਆ, ਉਹਨਾਂ ਨੂੰ ਇਹ ਅਵਾਰਡ ਦਿੱਤਾ ਜਾਂਦਾ ਹੈ। ਤੇ ਅੱਜ ਤੱਕ ਪਹਿਲਾਂ ਅਸੀਂ 12 ਅਵਾਰਡ ਪਿਛਲੇ ਸਾਲ ਤੱਕ ਦੇ ਚੁੱਕੇ ਹਾਂ, ਤਾਂ ਇਸ ਸਾਲ ਅਸੀਂ 13ਵਾਂ ਸ਼ੇਰੇ ਪੰਜਾਬ ਚੌਧਰੀ ਬਲਬੀਰ ਸਿੰਘ ਮੈਮੋਰੀਅਲ ਅਵਾਰਡ ਇਹ ਕੱਲ੍ਹ ਨੂੰ ਅਸੀਂ ਦਿਆਂਗੇ। ਸੋ ਸਭ ਨੂੰ ਬੇਨਤੀ ਹੈ ਕਿ ਸਾਰੇ ਲੋਕ ਉੱਥੇ ਹੁੰਮ ਹੁਮਾ ਕੇ ਪਹੁੰਚੋ, ਤਾਂ ਚੌਧਰੀ ਸਾਹਿਬ ਦੇ ਸ਼ਹੀਦੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕਰੀਏ।
ਸੈਣੀ ਸਾਹਿਬ, ਇਸ ਵਾਰ ਜਿਹੜਾ ਅਵਾਰਡ ਆ, ਕਿਹੜੀ ਸੰਸਥਾ ਨੂੰ ਜਾਂ ਕਿਹੜੇ ਵਿਅਕਤੀ ਨੂੰ ਦਿੱਤਾ ਜਾ ਰਿਹਾ ਹੈ?
ਇਸ ਵਾਰ ਇਹ ਅਵਾਰਡ ਅਸੀਂ ਜਿਹੜਾ ਕਿ ਚੌਧਰੀ ਬਲਬੀਰ ਸਿੰਘ ਜੀ ਦੇ ਕਦਮਾਂ ਤੇ ਚੱਲਦੇ ਆ, ਪਦ ਚਿੰਨ੍ਹਾਂ ਤੇ ਚੱਲਦੇ ਆ, ਅੱਜ ਕੱਲ੍ਹ ਦੇ ਜ਼ਮਾਨੇ ਦੇ ਚੌਧਰੀ ਬਲਬੀਰ ਸਿੰਘ ਜੀ ਕਹਾਉਂਦੇ ਆ। ਸੋ ਮੇਰੀ ਮੁਰਾਦ ਹੈ ਸਰਦਾਰ ਕੁਲਵੰਤ ਸਿੰਘ ਸੈਣੀ ਜੀ, ਜਿਹੜੇ ਕਿ ਹਰੇਕ ਬੱਚਾ ਬੱਚਾ ਜਾਣਦਾ ਹੈ ਹੁਸ਼ਿਆਰਪੁਰ ਦਾ, ਸਾਰੇ ਪੰਜਾਬ ਲੈਵਲ ਤੇ ਇਹ ਮਜ਼ਦੂਰਾਂ ਲਈ, ਮਜ਼ਲੂਮਾਂ ਲਈ ਔਰ ਜ਼ਰੂਰਤਮੰਦਾਂ ਲਈ ਹਰ ਵੇਲੇ ਖੜੇ ਮਿਲਦੇ ਨੇ ਤੇ ਉਹਨਾਂ ਲਈ ਜੋ ਵੀ ਜ਼ਰੂਰੀ ਹੈ ਉਹ ਸਭ ਕੰਮ ਆਪ ਨਾਲ ਹੋ ਕੇ ਕਰਵਾ ਕੇ ਦਿੰਦੇ ਆ। ਸੋ ਇਸ ਵਾਰ ਅਸੀਂ ਇਹ ਅਵਾਰਡ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਰਦਾਰ ਕੁਲਵੰਤ ਸਿੰਘ ਸੈਣੀ ਜੀ ਨੂੰ ਅਸੀਂ ਇਹ ਅਵਾਰਡ ਲਈ ਚੁਣਿਆ ਹੈ।